ਕੇ 3 ਜੂਨ 1984 ਤੱਕ ਜੋ ਵੀ ਦਰਬਾਰ ਸਾਹਿਬ ਦੇ ਵਿੱਚ ਹੋਇਆ ਸੀ, ਉਸ ਦੇ ਰਿਲੇਟਡ ਪਹਿਲਾਂ ਹੀ ਤਿੰਨ ਵੀਡੀਓ ਅਪਲੋਡ ਕੀਤੀਆਂ ਸਨ ਤੇ ਅੱਜ ਚੌਥੀ ਵੀਡੀਓ ਦੇ ਵਿੱਚ 4 ਜੂਨ ਨੂੰ ਜੋ ਜੋ ਵੀ ਹਰਮੰਦਰ ਸਾਹਿਬ ਦੇ ਵਿੱਚ ਹੋਇਆ, ਉਸ ਬਾਰੇ ਤੁਹਾਡੇ ਨਾਲ ਚਰਚਾ ਕਰਾਂਗੇ। 3 ਜੂਨ ਦੀ ਰਾਤ ਤੱਕ ਕੇ.ਐਸ. ਬਰਾੜ ਪੂਰੀ ਤਰ੍ਹਾਂ ਜਿਹੜੀ ਹਮਲੇ ਦੀ ਤਿਆਰੀ ਆ ਉਹ ਕਰ ਲੈਂਦਾ ਹੈ। ਮਸ਼ੀਨ ਗੰਨਾਂ ਤੇ ਟੈਂਕ ਨੇਗੇ ਜਿਹੜੇ ਉਹ ਦਰਬਾਰ ਸਾਹਿਬ ਦੇ ਬਾਹਰ ਤਾਇਨਾਤ ਕਰ ਦਿੱਤੇ ਜਾਂਦੇ ਹਨ ਹਮਲੇ ਦੇ ਲਈ। ਤੇ ਇਸ ਤੋਂ ਬਾਅਦ ਜੋ ਕੇ.ਐਸ. ਬਰਾੜ ਹੁੰਦਾ ਹੈ, ਉਹ ਪੂਰੀ ਤਰ੍ਹਾਂ ਜਾਇਜ਼ਾ ਲੈ ਲੈਂਦਾ ਹੈ ਕਿ ਕਦੋਂ ਫਾਇਰਿੰਗ ਕਰਨੀ। ਹੁਣ ਇਹ ਪੂਰੀ ਤਰ੍ਹਾਂ ਤੈਅ ਹੋ ਗਿਆ ਸੀ ਕਿ ਜਿਹੜੀ ਲੜਾਈ ਹੈਗੀ ਉਹ ਲੱਗ ਕੇ ਹੀ ਰਹੇਗੀ। ਤੇ ਇਸ ਦੇ ਲਈ ਕੇ.ਐਸ. ਬਰਾੜ ਨੇ ਦਰਬਾਰ ਸਾਹਿਬ ਦੇ ਬਾਹਰ ਕੈਂਪ ਵੀ ਲਵਾ ਲਏ ਸਨ, ਜਿਸ ਦੇ ਵਿੱਚ ਕਿ ਜੇਕਰ ਫੌਜੀ ਜ਼ਖਮੀ ਹੁੰਦੇ ਹਨ ਤਾਂ ਉਹਨਾਂ ਦਾ ਇਲਾਜ ਕੀਤਾ ਜਾ ਸਕੇ। 3 ਜੂਨ ਤੋਂ ਹੀ ਥੋੜ੍ਹੀ ਬਹੁਤੀ ਜਿਹੜੀ ਫਾਇਰਿੰਗ ਆ ਉਹ ਫੌਜ ਨੇ ਕਰਨੀ ਸਟਾਰਟ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜਿਹੜੇ ਸਿੱਖ ਨੇਗੇ ਉਹ ਉਹਨਾਂ ਦੇ ਅੱਗੇ ਸਰੈਂਡਰ ਕਰ ਦੇਣਗੇ। ਪਰ ਜਦੋਂ ਉਹ ਸਿੱਖ ਉਹਨਾਂ ਦੇ ਅੱਗੇ ਸਰੈਂਡਰ ਨਹੀਂ ਕਰਦੇ ਤਾਂ 4 ਜੂਨ ਨੂੰ ਸਵੇਰੇ 4:40 ਦੇ ਉੱਤੇ ਇੱਕ ਟੈਂਕ ਦੇ ਰਾਹੀਂ ਗੋਲਾ ਦਾਗਿਆ ਜਾਂਦਾ ਹੈ, ਜੋ ਕਿ ਇੱਕ ਗੁੰਬਦ ਦੇ ਉੱਤੇ ਲੱਗਦਾ ਹੈ, ਜਿਸ ਦੇ ਨਾਲ ਕਿ ਗੁੰਬਦ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਇਸ ਹਮਲੇ ਤੋਂ ਬਾਅਦ ਔਰਤਾਂ ਅਤੇ ਬੱਚਿਆਂ ਨੂੰ ਸੇਫ ਜਗ੍ਹਾ ਦੇ ਉੱਤੇ ਭੇਜ ਦਿੱਤਾ ਜਾਂਦਾ ਹੈ ਅਤੇ ਜੋ ਸਿੱਖ ਹੁੰਦੇ ਹਨ ਉਹ ਇਸ ਹਮਲੇ ਦਾ ਜਵਾਬ ਦੇਣ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਹਨ। ਔਰਤਾਂ ਦੇ ਵਿੱਚੋਂ ਇੱਕ ਨਾਮ ਮਾਤਾ ਉਪਕਾਰ ਕੌਰ ਦਾ ਹੈ, ਜਿਨ੍ਹਾਂ ਨੇ ਕਿ ਸੇਫ ਜਗ੍ਹਾ ਦੇ ਉੱਤੇ ਜਾਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਉਹ ਵੀ ਫੌਜਾਂ ਦੇ ਨਾਲ ਲੜੇਗੀ ਅਤੇ ਸ਼ਹੀਦੀ ਨੂੰ ਪ੍ਰਾਪਤ ਹੋਵੇਗੀ। ਇਸ ਤਰ੍ਹਾਂ ਫੌਜਾਂ ਸਿੱਖਾਂ ਦੇ ਸਰੈਂਡਰ ਕਰਨ ਦਾ ਇੰਤਜ਼ਾਰ ਕਰਦੀਆਂ ਰਹਿੰਦੀਆਂ ਹਨ ਤੇ 4 ਜੂਨ ਦਾ ਜਿਹੜਾ ਦਿਨ ਹੈਗਾ ਉਹ ਬੀਤ ਜਾਂਦਾ ਹੈ।